ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁਰਜ ਨੱਥੂ ਕੇ, ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਇਹ ਪਿੰਡ ਨਾਲ ਨਾਲ ਲੱਗਦੇ ਆ। ਹੈਪੀ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਵਪਾਰ ਦਾ ਵੀਰ ਕੰਮ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਵਹਿੜਾਂ ਦਿਖਾਉਣੀਆਂ ਤੁਹਾਨੂੰ ਤੇ ਇੱਕ ਝੋਟੀ ਆ ਬਿਲਕੁਲ ਤਾਜ਼ੀ ਸੂਈ। ਮਾਲ ਤਕਰੀਬਨ ਸਾਰਾ ਤਾਜ਼ਾ ਸੂਇਆ, ਇੱਕ ਕੋਈ ਪੱਚੀਆਂ ਦਿਨਾਂ ਦੀ, ਕੋਈ ਅਠਾਈਆਂ ਦਿਨਾਂ ਦੀ, ਹੱਦ ਮਹੀਨੇ ਦੇ ਅੰਦਰ ਬਾਹਰ ਵਹਿੜ ਸੂਈ ਆ। ਇਸ ਵਕਤ ਕਿੰਨਾ ਕਿੰਨਾ ਦੁੱਧ, ਕਿੰਨੇ ਸਮੇਂ ਤੇ ਸੂਇਆ ਜਾਨਵਰ, ਕੀ ਮਗਰ ਬੱਚੇ ਆ, ਪ੍ਰੋਪਰ ਕੀ ਡਿਟੇਲ ਆ, ਕਿੰਨਾ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਸੱਤ ਜਨਵਰੀ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਛੇ ਸੱਤ ਵਜੇ ਦਾ ਟਾਈਮ ਆ। ਵੈਸੇ ਹੈਪੀ ਨੇ ਅਰੇਂਜਮੈਂਟ ਪੂਰਾ ਕੀਤਾ, ਠੀਕ ਆ ਜੀ, ਹਨੇਰਾ ਹੋ ਗਿਆ, ਰਾਤ ਪੈ ਗਈ ਆ। ਬਾਕੀ ਲਾਈਟਾਂ ਲੂਟਾਂ ਦਾ ਵੀਰਾਂ ਦਾ ਵੀ ਅਰੇਂਜਮੈਂਟ ਪੂਰਾ ਕੀਤਾ ਤੇ ਵੀਡੀਓ ਅੱਜ ਜ਼ਰੂਰ ਬਣਾਉਣੀ ਆ। ਮਾਲ ਤਕਰੀਬਨ ਅੱਜ ਵੈਸੇ ਸਵੇਰ ਤੋਂ ਤਿਆਰੀ ਵੀਰ ਨੇ ਕੀਤੀ ਸੀਗੀ, ਥੋੜਾ ਜਿਹਾ ਸਾਨੂੰ ਵੀ ਰੁਝੇਵੇਂ ਹੋਣ ਕਰਕੇ ਥੋੜਾ ਲੇਟ ਹੋ ਗਏ ਆ ਤੇ ਬਾਕੀ ਚਲੋ ਉਹਦੇ ਲਈ ਵੀ ਮਾਫੀ ਮੰਗਦੇ ਆ, ਠੀਕ ਆ ਜੀ, ਹਨੇਰਾ ਹੋ ਗਿਆ। ਬਾਕੀ ਜਿੰਨਾ ਵੀ ਹੋ ਸਕਦਾ ਤਸੱਲੀ ਦੇ ਨਾਲ ਮਾਲ ਦਿਖਾ ਦਿਆਂਗੇ। ਅੱਗੋਂ ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਜਿੰਨੀ ਡਿਟੇਲ ਤੁਹਾਨੂੰ ਦੱਸੀ ਜਾਊਗੀ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਮਾਲ ਵਿਖਾ ਆਪਾਂ ਦਵਾਂਗੇ, ਕੋਈ ਧਾਰਾਂ ਮਾਰ ਕੇ ਤੁਹਾਨੂੰ ਭੂਰ ਛੱਟਾ ਚੈੱਕ ਕਰਾ ਸਕਦੇ ਆ। ਦੁੱਧ ਜਿੰਨਾ ਤੁਹਾਨੂੰ ਦੱਸੂਗਾ ਹੈਪੀ ਉਹਦੀ ਤਸੱਲੀ ਬੇਸ਼ੱਕ ਕਰੋ ਆਣ ਕੇ। ਸੱਤ ਜਨਵਰੀ, ਸਮਾਂ ਸ਼ਾਮ ਦੇ ਸਾਢੇ ਛੇ ਸੱਤ ਵਜੇ ਦਾ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਮਾਲਕ ਦੀ।
ਹੋਰ ਭਾਜੀ ਠੀਕ ਠਾਕ ਆ? ਲੈ ਵੀ ਹੈਪੀ, ਇੱਕ ਗੱਲ ਆ, ਹੈਪੀ ਆਂਦਾ ਵੀ ਚਲੋ ਇੱਕ ਲਾਈਟ ਲਾਤੀ ਆ ਨੌ ਸੌ ਦੀ, ਇੱਕ ਬਲਬ ਲਾਤਾ ਸਵਾ ਸੌ ਦਾ।
ਹਾਂਜੀ, ਬਸ ਜੀ, ਸਵਾ ਸੌ ਦਾ ਚਾਨਣ ਆਪਾਂ ਕਰਤਾ ਵੀ ਤੁਸੀਂ ਆਖਿਆ ਵੀ ਲਾਈਟਾਂ ਦਾ ਪ੍ਰਬੰਧ ਕਰਦੇ, ਲਾਈਟਾਂ ਦਾ ਪ੍ਰਬੰਧ ਕਰਤਾ ਆਪਾਂ।
ਹਾਂ ਲੈ ਵੀ ਮੈਂ ਕਿਹਾ ਹੈਪੀ ਵੀਰ ਨੂੰ ਕਿਹਾ, ਮੈਂ ਕਿਹਾ ਲਾਈਟ ਦਾ ਪ੍ਰਬੰਧ ਹੋ ਜੇ, ਭਾਵੇਂ ਰਾਤ ਸਾਰੀ ਆਪਾਂ ਵੀਡੀਓ ਬਣਾਈ ਚੱਲੀਏ, ਪਰਵਾਹ ਕੋਈ ਨਹੀਂ ਗੀ, ਪਰ ਹਨੇਰਾ ਹੋ ਜਾਂਦਾ।
ਬਸ ਜੀ, ਸਹੀ ਗੱਲ ਆ।
ਚਲੋ ਹਰੇਕ ਸਾਰੇ ਭੈਣ ਭਰਾਵਾਂ ਅਸੀਂ ਵੀ ਘਰਾਂ ਦੇ ਵਿੱਚ ਜਾਣਾ ਹੁੰਦਾ, ਪਰ ਮੈਂ ਹੈਪੀ ਨੂੰ ਕਿਹਾ ਵੀ ਮੈਂ ਕਿਹਾ ਵੀ ਟਾਈਮ ਆਪਾਂ ਚਾਰ ਪੰਜ ਵਜੇ ਦਾ ਦਿੱਤਾ ਸੀਗਾ, ਥੋੜਾ ਲੇਟ ਹੋ ਗਏ ਆ, ਪਰ ਅਰੇਂਜਮੈਂਟ ਮੈਂ ਕਿਹਾ ਪੂਰਾ ਵੀਰੇ ਕਰ ਲਈ, ਮਾਲ ਡੰਗਰ ਆਪਾਂ ਭੈਣ ਭਰਾਵਾਂ ਨੂੰ ਜ਼ਰੂਰ ਦਿਖਾ ਦਾਂਗੇ।
ਹਾਂਜੀ ਹਾਂਜੀ
ਹੈਪੀ ਅੱਜ ਤਿੰਨ ਵੜਾਂ ਵਿਕਾਊਗਾ।
ਹਾਂਜੀ, ਤਿੰਨ ਵੈੜਾਂ ਤੇ ਇੱਕ ਝੋਟੀ ਦੂਜਾ ਸੂਆ ਸੂਈ,
ਹਾਂਜੀ ਠੀਕ ਹੈ ਭਰਾ, ਮਾਲ ਤਕਰੀਬਨ ਆਪਣੇ ਕੋਲ ਸਾਰਾ ਸੋਇਆ।
ਤਾਜ਼ਾ ਤਾਜ਼ਾ ਤਾਜ਼ਾ। ਇੱਕ ਵੈੜ ਮਹੀਨੇ ਦੀ ਸੂਈ ਸੰਧੂ ਸਾਹਿਬ ਆ ਰਹੀ, ਪੂਰੇ ਦੁੱਧ ਤੇ ਚੱਲਣ ਦੀ ਆ।
ਠੀਕ ਹੈ, ਠੀਕ ਹੈ ਵੀਰੇ।
ਵੱਛੀ ਬੌਲੇ ਤੇ ਆ, ਚੌਥਾ ਦਿਨ ਸੂਈ ਨੂੰ ਵੱਛੀ ਮਗਰ ਨਾੜੂ ਦੇ, ਉਹਦੇ ਕੋਲ ਦਸ ਕਿਲੋ ਬੌਲਾ ਹੋਊਗਾ, ਕੱਚਾ ਦੁੱਧ ਲਾ ਲਓ, ਉਹ ਜੋ ਅੱਠਵਾਂ ਦਸਵਾਂ ਦਿਨ ਆ। ਜਾਂ ਝੋਟੀ ਨੂੰ ਸੂਈ ਨੂੰ ਦਸ ਦਿਨ ਹੋ ਗਏ, ਦੁੱਧ ਦਸ ਕਿਲੋ ਝੋਟੀ ਕੋਲ।
ਹੂੰ ਠੀਕ ਆ, ਠੀਕ ਆ,
ਬੜੀ ਸਾਫ ਨਿੱਕੀ ਸਿੰਗੀ ਦੀ, ਬਹੁਤ ਝੋਟੀ ਸਾਫ ਸੁਥਰੀ ਆ, ਸੂਈ ਅੱਠਾਂ ਦਸਾਂ ਦਿਨਾਂ ਦੀ ਆ।
ਠੀਕ ਆ, ਠੀਕ ਆ। ਲਓ ਵੀ ਪੂਰੀ ਗੱਲਬਾਤ ਕਰਦੇ ਆ।
ਉਦੋਂ ਲੱਤ ਕੱਢ ਬੱਚੇ ਦੀ, ਇੱਧਰ ਗਿਆ
ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੋਂ, ਇਸੇ ਵੈੜ ਤੋਂ, ਡੱਬੀ ਤੋਂ। ਹੈਪੀ ਇਹਦਾ ਪੂਰਾ ਵੇਰਵਾ ਪੂਰੇ ਤਰੀਕੇ ਨਾਲ ਦੇ ਦੇ, ਹੌਸਲੇ ਨਾਲ, ਕੋਈ ਗੱਲ ਨਹੀਂ।
ਸੰਧੂ ਸਾਹਿਬ। ਮੈਂ ਕਹਿੰਦਾ ਉਹ ਘਰ ਵਾਲਿਆਂ ਦੇ ਦੂਜਾ ਸੂਆ, ਅਗਲਾ ਵੀਰ ਮੇਰਾ ਕੋਈ ਤੀਜਾ ਵੀ ਮੰਨ ਲੈ।
ਠੀਕ ਹੈ ਵੀਰੇ, ਠੀਕ ਆ, ਹਾਂ
ਦੁੱਧ ਜਿਹੜਾ ਲੀਟਰ ਵਾਲਾ ਹੋਊਗਾ ਉਹ ਤੋਂ ਜੂਗਾ ਚੌਦਾਂ ਸਾਢੇ ਚੌਦਾਂ ਕਿਲੋ, ਤੇ ਜਿਹੜਾ ਕੰਡੇ ਤੇ ਰੱਖਣਾ ਬਾਰਾਂ ਕਿਲੋ ਆ, ਜਿਹੜਾ ਵੀਰ ਮੇਰਾ ਮਰਜ਼ੀ ਰੱਖ ਲੈ, ਕੰਡੇ ਰੱਖਣ ਵਾਲਾ, ਲੀਟਰ ਵਾਲਾ ਨਹੀਂ, ਲੀਟਰ ਵਾਲਾ ਚੌਦਾਂ ਨਹੀਂ, ਵੱਛਾ ਇੱਕ ਮਹੀਨੇ ਦਾ ਸੂਆ, ਦੂਜਾ ਸੂਆ।
ਹਾਂਜੀ, ਬਾਰਾਂ ਕਿਲੋ। ਠੀਕ ਹੈ ਭਰਾ। ਮਗਰ ਇਹਦੇ ਵੱਛੀ ਏ, ਵੱਛਾ ਮਗਰ, ਮਹੀਨੇ ਦੀ ਸੂਈ ਆ, ਦੂਜਾ ਸੂਆ। ਲਓ ਜੀ, ਮਹੀਨੇ ਦੀ ਸੂਈ ਆ, ਬਾਰਾਂ ਕਿਲੋ ਵੀਰਾਂ ਦਾ ਵੀ ਕੋਈ ਭਰਾ ਤਸੱਲੀਆਂ ਕਰ ਕਰ ਲੈ ਕੇ ਜਾਵੇ।
ਕੰਡਾ ਲਾ ਕੇ ਦੇਵਾਂਗੇ ਸੰਧੂ, ਆਪਣੇ ਕੋਲ ਹੈਗਾ, ਅਗਲਾ ਵੀਰ ਮੇਰਾ ਲੈ ਆਵੇ।
ਤੇ ਆ ਵੇਖੋ
ਚੱਡੇ ਦੀ ਫਿਕਸ ਆ, ਚੋਣ ਏਡੀ ਚੰਗੀ ਆ ਵੀ ਛੱਡ ਹੀ ਗੱਲਾਂ ਤੋਂ, ਐ ਜਿਹੜੀ ਮੋਟੀ ਧਾਰ ਹੈ ਚਵਾਈ।
ਵੀ ਆ ਐਡਾ ਮੋਟਾ ਡੰਡਾ, ਐਡੀ ਮੋਟੀ ਧਾਰ, ਮਤਲਬ ਕਿ ਗੂਠੇ ਜਿੱਡੀ ਮੋਟੀ ਧਾਰ ਆ।
ਹਾਂ, ਬਹੁਤ ਜ਼ਿਆਦੀ ਚੋਣ ਚੰਗੀ ਆ। ਹਾਂਜੀ,
ਬਾਰਾਂ ਕਿਲੋ ਦੁੱਧ, ਮਹੀਨੇ ਦੀ ਸੂਈ ਆ, ਵੱਛਾ ਮਗਰ, ਦੂਜਾ ਸੂਆ।
ਲੀਟਰ ਵਾਲਾ ਹੋਊਗਾ ਤੇ ਚੌਦਾਂ ਹੋ ਜਾਊਗਾ, ਜਿਹੜਾ ਝੱਗ ਝੁੱਗ ਮਾਰ ਕੇ ਬਾਰਾਂ ਕਿਲੋ ਦਾ ਮਰਜ਼ੀ ਕੰਡੇ ਰੱਖ ਲੈ।
ਆ ਠੀਕ ਹੈ ਭਰਾ।
ਹਾਂਜੀ, ਤਸੱਲੀ ਕਰੋ ਆਪਾਂ ਦੇ ਸੰਧੂ ਸਾਹਿਬ ਆਨੇ ਆ ਬਸ ਜੀ।
ਬਾਕੀ ਠੀਕ ਹੈ ਭਰਾ। ਸੋ ਹਾਈਟ ਕੱਦ ਦੱਸ ਦਿੰਦੇ ਆ ਭਰਾਵਾਂ ਨੂੰ, ਹਾਈਟ ਕੱਦ ਵੱਡੀ ਆ, ਕੋਈ ਛੋਟੀ ਨਿੱਕੀ ਮੰਨ ਕੇ ਨਾ ਸੌਦਾ ਕਰੇ।
ਵੱਡੀ ਫੁੱਲ
ਜਿਹੜੀ ਮੀਡੀਅਮ ਹੋਊਗੀ ਆਪਾਂ ਮੀਡੀਅਮ ਦੱਸ ਕੇ ਸਾਰੇ ਭਰਾਵਾਂ ਨੂੰ ਜ਼ਰੂਰ ਗੱਲ ਕਰਾਂਗੇ, ਠੀਕ ਆ।
ਬਸ ਜੀ।
ਹੈਪੀ ਨੂੰ ਮਾੜਾ ਖੋਲ ਕੇ ਇੱਕ ਵਾਰੀ, ਇਹਨੂੰ ਖੋਲ ਕੇ ਇੱਕ ਵਾਰੀ ਥੋੜਾ ਲਾਗਿਓਂ ਤੋੜ ਕੇ ਦਿਖਾ ਦਈਏ।
ਉਹ ਤੋਂ ਮੈਂ ਵਾਲੇ ਪਾਸੇ ਹੋ, ਮੈਂ ਕਿਹੜਾ ਸਮਝੋ ਕੋਈ ਚੱਕਰ ਨਹੀਂ, ਹਨੇਰਾ ਹੋ ਗਿਆ ਪਰ ਗੱਲ ਕੋਈ ਨਹੀਂ, ਆਪਾਂ ਤਸੱਲੀ ਕਰਾਵਾਂਗੇ ਪੂਰੀ ਵੀਰਾਂ ਨੂੰ।
ਸੋ ਬਾਰਾਂ ਕਿਲੋ ਮਹੀਨੇ ਦੀ ਸੂਈ, ਹਾਂ ਬਾਰਾਂ ਕਿਲੋ ਮਹੀਨੇ ਦੀ ਸੂਈ ਆ, ਬੱਚਾ ਮਗਰ ਆ,
ਵੱਛੀ ਬਹੁਤ ਚੰਗੀ ਸੰਧੂ ਸਾਹਿਬ, ਜਾਤ ਬਰੀਡ ਵਾਲੀ ਫੁੱਲ ਵੱਡੀ ਆ, ਬੋਦੀ ਵਾਲੀ ਵੱਛੀ ਆ, ਮਗਰ ਵੱਛਾ ਜੀ।
ਆ ਮਗ ਅੱਛਾ ਮਗਰ ਮਗਰ ਬੱਚਾ ਆ। ਵਿਖਾ ਦੇ ਇੱਕ ਵਾਰੀ ਜਸ਼ਨ।
ਹਾਂਜੀ,
ਲਓ ਜੀ, ਇੱਕ ਵਾਰੀ ਪੂਰੀ ਬੇਲ ਬੂਲ ਮੇਰਾ ਭਰਾ ਚੈੱਕ ਕਰ ਲਓ, ਲੰਬਾਈ ਲੰਬੂਈ ਇਸ ਵੈੜ ਦੀ ਪੂਰੀ ਆ, ਠੀਕ ਆ ਜੀ।
ਗਾਂ ਪੁੱਤ
ਆ ਦੇਖੋ,
ਆ ਫੜ, ਆ ਡੰਡਾ ਸੁੱਟ ਦੇ ਪਰਾਂ। ਸੰਧੂ ਸਾਹਿਬ ਫੁੱਲ ਹੀ ਵੱਛੀ ਵੱਡੀ ਆ, ਜਿਹੜਾ ਲੀਟਰ ਵਾਲਾ ਹੋਊਗਾ ਚੌਦਾਂ ਕਿਲੋ ਹੋਊਗਾ ਤੇ ਕੰਡੇ ਰੱਖਣ ਵਾਲਾ ਬਾਰਾਂ ਕਿਲੋ ਦੁੱਧ ਹੋਊਗਾ ਜੀ।
ਆ ਹਾਂ ਮੋੜ ਦਿਓ ਹੈਪੀ, ਇੱਥੋਂ ਮੋੜਦਾ ਦੇ ਦੇ।
ਹਾਂਜੀ,
ਚਲੋ ਤੋੜ ਕੇ ਆਪਾਂ ਜਿਹੜਾ ਦੋਸਤੋ ਇੱਕ ਨਾਰਮਲੀ ਵਿਖਾਉਣਾ ਹੁੰਦਾ ਵੀ ਕੋਈ ਬਾਈ ਕੋਈ ਸਾਈਡ ਦਾ ਰੌਲਾ ਨਾ ਹੋਵੇ। ਵੈੜ ਪੱਧਰ
ਮੈਂ ਕਹਿੰਦਾ ਸੰਧੂ ਸਾਹਿਬ ਆ ਚੁੱਕ ਦਿਓ ਮੜਾ ਜਾ, ਉਹ ਭੋਲਾ ਲੈ ਜਾ।
ਪੱਧਰੀ ਪੁੱਤਰੀ ਬਹੁਤ ਆ ਬੈਕ ਸਾਈਡ ਤੋਂ।
ਮੈਂ ਕਹਿੰਦਾ ਸੰਧੂ ਸਾਹਿਬ ਫੁੱਲ ਹੀ ਵੱਡੀ ਆ, ਕੋਈ ਭੂਰ ਛਿੱਟਾ ਹੋਵੇ, ਥਾਨ ਵਾਧ ਘਾਟ ਹੋਵੇ, ਇਹ ਗੱਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਵੱਛੀ ਦੀ।
ਆ ਲਿਓ ਕੋਈ ਨਹੀਂ। ਹਾਂ ਹਾਂ ਠੀਕ ਆ, ਠੀਕ ਹੈ ਭਰਾ,
ਹਾਂਜੀ, ਫੁੱਲ ਹੀ ਵੱਡੀ ਆ, ਫੁੱਲ ਵੱਡਾ ਕੱਦ ਕਾਠ ਆ।
ਠੀਕ ਆ, ਠੀਕ ਠੀਕ ਆ ਜੀ, ਠੀਕ ਆ।
ਹਾਂਜੀ, ਲੱਭ ਤੇ ਬਾਹਰ ਪਾਣੀ ਪੀ ਲਿਆ ਜਾ।
ਲਓ ਜੀ, ਠੀਕ ਆ। ਸੋ ਬਾਕੀ ਪਲੀ ਪਲੋਸੀ ਹੈ ਕਰਮ ਵਾਲੀ, ਪੂਰਾ ਵਜਨ ਲੋਡ ਆ, ਕੰਪੈਕਟ ਜਿਹਾ ਲੇਵਾ।
ਹਾਂਜੀ, ਮੈਂ ਕਹਿੰਦਾ ਸੰਧੂ ਕੋਈ ਖੱਲਵਰ ਨਾਲ ਟੁੱਟਣ ਵਾਲਾ ਲੇਵਾ ਨਹੀਂ ਐ, ਪੂਰਾ ਹੀ ਆ ਫਿਟਿੰਗ ਵਾਲਾ ਲੇਵਾ।
ਹਾਂ ਆ ਦੇਖੋ ਜੀ, ਠੀਕ ਆ।
ਹਾਂ, ਕੋਈ ਚੱਕਰ ਨਹੀਂ ਹੋਈ, ਕੋਈ ਗੱਲਬਾਤ ਨਹੀਂ ਗਈ, ਠੰਡੀ ਧੀਰੀ ਕਰਮਾਂ ਵਾਲੀ। ਇਹਨਾਂ ਸੰਧੂ ਮਸ਼ੀਨ ਨਾਲ ਵੀ ਕੋਈ ਵੀਰ ਮੇਰਾ ਭਾਵੇਂ ਚਵਾਈ ਕਰ ਲੇ ਦੀ, ਮਸ਼ੀਨ ਤੇ ਵੀ ਲੱਗੀ ਆਈ, ਆਪਾਂ ਦੇ ਹੱਥ ਨਾਲ ਹੀ ਕਰਦੇ ਚਵਾਈ।
ਹਾਂ ਨਹੀਂ ਚੰਗੀ ਆ ਵੈੜ, ਠੀਕ ਆ, ਠੀਕ ਆ, ਓਕੇ। ਮੋੜ ਦੇ ਹੈਪੀ ਵੀਰੇ, ਠੀਕ ਆ। ਸੋ ਬਾਰਾਂ ਕਿਲੋ ਦੀ, ਹਾਂ ਸੋ ਬਾਰਾਂ ਕਿਲੋ ਦੋਸਤੋ ਦੁੱਧ, ਬਾਕੀ ਰੇਟ ਜਿੰਨਾ ਵੀ ਹੋ ਸਕੇ ਆਪਾਂ ਬਿਲਕੁਲ ਜਾਇਜ਼ ਹੀ ਕਰਾਉਣਾ, ਮਾਲ ਵੇਚਣ ਵਾਲੀ ਗੱਲ ਹੀ ਕਰਨੀ ਆ, ਠੀਕ ਆ ਜੀ।
ਬਾਕੀ ਐ ਗਾਲੇ ਗੂਲੇ ਪਈ ਆ, ਚਲੋ ਮਾਲ ਨਾ ਪਿਆ ਤੋਂ ਪਿਆ ਵਾ, ਬਾਕੀ ਪੰਜ ਸੌ ਜੀ। ਸੰਧੂ ਸਾਹਿਬ ਵੇਚਣਾ ਵਾ ਮਾਲ ਆਪਾਂ, ਨਵੇਂ ਸਾਲ ਦੀ ਆਪਣੀ ਪਹਿਲੀ ਵੀਡੀਓ ਜੋ ਏ,
ਹਾਂ ਸੋ ਨਵੇਂ ਸਾਲ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਹੈਪੀ ਦਾ ਪਹਿਲੀ ਐਂਟਰੀ ਆ ਤੇ ਮਾਲ ਸਾਰਾ ਵਿਕਣਾ ਚਾਹੀਦਾ ਹੈਪੀ, ਮੁੱਲ ਉਹੀ ਕਰਨਾ ਆਪਾਂ
ਪਹਿਲੀ ਵੀਡੀਓ ਆਪਣੀ। ਸੰਧੂ ਸਾਹਿਬ ਮੁੱਲ ਵੱਛੀ ਦਾ ਭਾਵੇਂ ਪਚਵੰਜਾ ਕਰ ਲਈਏ ਤੇ ਭਾਵੇਂ ਬਵੰਜਾ ਕਰ ਲਈਏ, ਸੰਤਾਲੀ ਹਜ਼ਾਰ ਦੀ ਵੱਛੀ ਆਪਾਂ ਦੇਣੀ ਆ, ਸੌ ਕਿਲੋਮੀਟਰ ਤਾਈਂ ਪਹੁੰਚ ਕਰ ਦਾਂਗੇ ਸੰਤਾਲੀ ਹਜ਼ਾਰ ਦੀ ਵੱਛੀ।
ਸੰਤਾਲੀ ਦੀ। ਕੋਈ ਜਾਇਜ਼ ਗੱਲ, ਜਾਇਜ਼
ਹਾਂਜੀ, ਜਾਇਜ਼ ਤੋਂ ਹੀ ਦੱਸ ਦਿਓ,
ਤੂੰ ਭਰਾ ਹੈ ਆਪਣਾ, ਜਾਇਜ਼ ਕਰਕੇ ਦੇ ਦੇ ਮਾਲ।
ਪੰਤਾਲੀ ਹਜ਼ਾਰ ਹਾਂ ਨਾ ਵੱਛੀ ਦੇ ਦਾਂਗੇ।
ਪੰਤਾਲੀ ਦੀ, ਪੰਤਾਲੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ ਵੱਛੀ ਮਿਲਣੀ ਨਹੀਂ ਗੀ, ਵੱਛੀ ਦਾ ਕੱਦ ਕਾਠ ਵੇਖੋ, ਫੁੱਲ ਵੱਡੀ ਵੱਛੀ ਆ, ਕੋਈ ਛੋਟੀ ਨਾ ਸਮਝੇ ਮੇਰਾ ਵੀਰ,
ਹਾਂ ਸੋ ਪੰਤਾਲੀ ਹਜ਼ਾਰ ਦੀ ਵੱਛੀ ਮਿਲ ਜੂਗੀ ਅੱਜ, ਠੀਕ ਆ ਜੀ।
ਐ ਸਾਫ ਸੁਥਰੀ ਆ,
ਸੋ ਕਰੋ ਸੰਪਰਕ। ਬਾਕੀ ਮੁੱਠੀ ਮੁੱਠੀ ਥਾਣਾ, ਚਵਾਈ ਚਬੂਈ ਬਿਲਕੁਲ ਇੱਕ ਨੰਬਰ
ਬਹੁਤ ਜ਼ਿਆਦਾ ਸਮਝੋ ਚੋਈ ਭੂਰ ਛਿੱਟਾ, ਕੋਈ ਥਾਣ ਬਾਅਦ ਘਾਟ ਹੋਵੇ ਤੇ ਗੱਡੀ ਦਾ ਕਿਰਾਇਆ ਮੈਂ ਦੇ ਕੇ ਭੇਜੂਗਾ, ਵੀਡੀਓ ਦੇ ਵਿੱਚ ਕਹਿੰਦਾ ਅੰਨੇ ਦਾ ਸਮਾਂ ਨਾ ਅਗਲਾ ਕੋਈ ਆਨਲਾਈਨ ਮੰਗਾਉਂਦਾ ਵੀਡੀਓ ਕਾਲ ਤੇ ਚਵਾਲੇ।
ਆ। ਆ ਠੀਕ ਆ ਭਰਾ।
ਤੁਹਾਨੂੰ ਪਤਾ ਸੰਧੂ ਸਾਹਿਬ ਇੱਧਰ ਉਧਰ ਪਿੱਛੇ ਆਪਾਂ ਵੀਡੀਓ ਨਹੀਂ ਪਾਈ, ਹੱਥ ਵੱਛੀ ਦਿੱਤੀ ਦੋ ਨੰਬਰ ਜਿਹੜੀ ਪਾਈ ਆਪਾਂ ਉਹਨਾਂ ਦੇ, ਉਹ ਦੋ ਦਿਨ ਜਾ ਕੇ ਦੁੱਧ ਘਟ ਗਈ, ਭੈਣ ਨੇ ਖੜੀ ਤੇ ਆਪਣੇ ਲੱਗ ਗਈ ਆ, ਮੈਨੂੰ ਉਹਦੀ ਵੀਰ ਦੁੱਧ ਘਟ ਗਿਆ, ਮੈਂ ਭੈਣ ਵੱਛੀ ਲੱਦ ਕੇ ਭੇਜ ਦੇ, ਇੱਥੋਂ ਜਿਹੜੀ ਮਰਜ਼ੀ ਚੰਗੀ ਲੱਗਦੀ ਲੈ ਜਾ।
ਹਾਂ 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 ਹੂੰ ਹੂੰ
ਮੈਂ ਕਿਹਾ ਦੋ ਦਿਨ ਜੇਰਾ ਕਰ, ਤੀਜੇ ਦਿਨ ਉਹਨੇ ਮੈਨੂੰ ਫੋਨ ਲਿਆਂਦੀ ਵੀਰ ਤੋਂ ਫਿਰ ਦਸ ਕਿਲੋ ਤੇ ਚਲ ਗਈ ਆ, ਬਾਰਾਂ ਕਿਲੋ ਤੇ ਵੱਛੀ ਦੀ।
ਹੂੰ ਆ ਥੋੜਾ ਸਬਰ ਜਿਹਾ ਕਰਨਾ ਪੈਂਦਾ, ਸੇਵਾ ਕਰਨੀ ਪੈਂਦੀ ਆ, ਸਬਰ ਕਰਨਾ ਪੈਂਦਾ, ਠੀਕ ਆ ਜੀ।
ਇੱਕ ਦੋ ਦਿਨ ਸਾਨੂੰ ਜੇਰਾ ਕਰਨਾ ਪੈਂਦਾ ਵਾ। ਹਾਂਜੀ, ਕਿਉਂਕਿ ਹੁਣ ਵੇਖੋ ਜਦੋਂ ਕੋਈ ਬਗਾਨੇ ਥਾਂ ਡੰਗਰ ਜਾਂਦਾ ਨਾ, ਫਰਕ ਪਾਉਂਦਾ ਹੀ ਪਾਉਂਦਾ, ਫਰਕ ਪਾਉਂਦਾ ਹੀ ਪਾਉਂਦਾ।
ਸੋ ਆ ਦੋ ਚਾਰ ਦਿਨ ਫਰਕ ਪੈ ਸਕਦਾ। ਪੰਤਾਲੀ ਹਜ਼ਾਰ ਦੀ ਜਾਂਦੀ ਰਹੂਗੀ।
ਪੰਤਾਲੀ ਹਜ਼ਾਰ ਦੀ ਵੱਛੀ ਦੀ ਸੌ ਕਿਲੋਮੀਟਰ ਤਾਈਂ ਪਹੁੰਚ ਕਰ ਦਾਂਗੇ, ਇੱਕ ਸੌ ਦਾ ਨੋਟ ਛੋੜ ਹੋਣੀ ਜੀ ਉਹਦੇ ਚੋਂ।
ਸੋ ਬੱਚੇ ਇਹਨਾਂ ਦੇ ਆਪਾਂ ਆ ਬੱਚੇ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਆਹ ਬੱਚੀ ਕਿਵੇਂ ਆ?
ਹਾਂਜੀ, ਇਹਦੇ ਮਗਰ ਵੱਛਾ ਏ ਸੰਧੂ ਸਾਹਿਬ, ਝੁੰਗੀ ਵੱਛੀ ਆ ਤੇ ਮੂੰਹ ਤੋਂ ਛੇ ਦੰਦ, ਸੂਆ ਪਹਿਲਾ।
ਝੁੰਗੀ ਆ। ਹਾਂ, ਲੈ ਕਰਾ ਦੇ ਚੈੱਕ ਜਸ਼ਨ, ਆਹ ਵਿਖਾਈ ਜਸ਼ਨ ਮਾੜਾ ਜਿਹਾ, ਆਹ ਵਿਖਾ।
ਲਓ, ਮੈਂ ਕਹਿੰਦਾ ਵੀ ਸੰਧੂ ਸਾਹਿਬ ਇਹ ਨਹੀਂ ਕੋਈ ਕੋਈ ਬਾਈ ਸ਼ਾਈ ਨਹੀਂ।
ਹਾਂ ਲੈ,
ਅੱਜ ਪੰਜਵਾਂ ਦਿਨ ਆ ਸੂਈ ਨੂੰ ਵੱਛੀ ਨੂੰ, ਤੇ ਜੇ ਵੱਛੀ ਲੱਤ ਵੀ ਮਾਰ ਜੇ ਤੇ ਵੱਛੀ ਫ੍ਰੀ ਦੇ ਦਿਆਂਗੇ।
ਹਾਂ ਆ ਘਰ ਚੈੱਕ ਲੈ ਹੈ,
ਹਾਂਜੀ, ਇਧਰ ਲਓ, ਲਓ ਥੋੜਾ ਜਿਹਾ ਨਾ ਪਸਮਾ ਪਸਮੂਨੇ ਪਾਇਆ, ਬਾਕੀ ਬਹੁਤ ਜ਼ਿਆਦਾ ਉਹਦੇ ਚੋਣ ਚੰਗੀ ਵੱਛੀ।
ਲੈ ਵੀ ਹਾਂ ਲੈ ਲੈ, ਕੋਈ ਬੰਗਾ ਨਹੀਂ, ਕੋਈ ਰੱਸੀ ਨਹੀਂ।
ਨਾ ਜੀ ਨਾ, ਕੁਛ ਨਹੀਂ, ਕੁਛ ਨਹੀਂ, ਬੱਚਾ ਥੱਲੇ ਛੱਡ ਕੇ ਫੁੱਲ ਵੱਡੀ ਇਹ ਵੀ ਝੁੰਗੀ ਆ।
ਲੈ ਤੇ ਕੱਦ ਵੱਡਾ ਵੈੜ ਦਾ ਆ ਵੀ ਪਹਿਲੇ ਨੰਬਰ ਵਾਲੀ ਵੈੜ ਦੇ ਬਰਾਬਰੀ ਕੱਦ।
ਹਾਂਜੀ,
ਝੁੰਗੀ ਵੱਛੀ ਆ, ਸੂਆ ਦੂਜਾ ਕਿ ਪਹਿਲਾਂ ਦੱਸਿਆ?
ਪਹਿਲਣ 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 ਸੰਧੂ ਸਾਹਿਬ ਪਹਿਲਣ, ਮਗਰ ਵੀ ਵੱਛੀ, ਵੇਖੋ ਵੱਛੀ।
ਪਹਿਲਾ ਸੂਆ ਵੱਛੀ, ਮਗਰ ਵੀ ਵੱਛੀ ਇਹਦੇ, ਮਗਰ ਵੀ ਵੱਛੀ, ਆਪ ਵੱਛੀ, ਮਗਰ ਵੀ ਵੱਛੀ।
ਹਾਂਜੀ, ਆਪ ਵੀ ਵੱਛੀ ਤੇ ਮਗਰ ਵੀ ਫੁੱਲ ਵੱਡੀ ਵਾਲਾ ਪੁੱਤ।
ਲਓ ਜੀ ਝੁੰਗੀ ਵੈੜ ਆ, ਕੋਈ ਦੋ ਦੋ ਤਿੰਨ ਤਿੰਨ ਇੰਚ ਜਿਹੜੇ ਸਿੰਗ ਜ਼ਰੂਰ ਆ, ਪਰ ਹੈ ਕਰਮ ਵਾਲੀ ਠੰਡੀ ਆ, ਹੈ ਹੈ ਕਰਮ ਵਾਲੀ ਬਰਫ਼ ਦਾ ਗੋਲਾ ਹੀ।
ਸੰਧੂ ਸਾਹਿਬ ਹੈ ਝੁੰਗੀ ਕਰਮਾਂ ਵਾਲੀ ਆ। ਹਾਂਜੀ, ਠੰਡੀ ਧੀਰੀ ਆ, ਬਾਕੀ ਕੋਈ ਹੋ ਜੀ ਨਹੀਂ ਗੱਲਬਾਤ।
ਹਾਂ
ਲਓ ਸਿਰਫ ਨਾ ਅੱਜ ਦਿਨ ਬਈ ਹਨੇਰਾ ਨੂਰਾ ਹੋਇਆ ਕਰਕੇ ਮਾਲ ਡਰਦਾ ਡੁਰਦਾ ਇੱਥੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲੇ ਨਾਲ ਤੋੜ ਕੇ ਵਿਖਾ ਦੇ ਇੱਕ ਵਾਰੀ। ਹੈਪੀ ਦੁੱਧ ਕਿੰਨਾ ਦੱਸਿਆ? ਹਾਂ ਨਾ।
ਸੰਧੂ ਸਾਹਿਬ ਦਸ ਕਿਲੋ ਜਿਹੜਾ ਮਰਜ਼ੀ ਵੀਰ ਮੇਰਾ ਕੰਡੇ ਰੱਖੀ ਜਾਵੇ, ਤੇ ਜੇ ਲੀਟਰ ਮਾਰਨਾ ਤੇ ਬਾਰਾਂ ਕਿਲੋ ਦੇ ਮਰਾ ਦਾਂਗੇ।
ਲਓ ਜੀ ਲਓ ਜੀ ਦਸ ਕਿਲੋ, ਦਸ ਕਿਲੋ, ਠੀਕ ਆ ਜੀ।
ਲਓ ਆ ਠੰਡੀ ਧੀਰੀ ਆ ਵੱਛੀ।
ਸੋ ਦਸ ਕਿਲੋ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਆ।
ਲਓ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਕੋਈ ਛਾਂਗ ਨਹੀਂ ਲੱਗੀ ਵੱਛੀ ਨੂੰ।
ਮੋੜ ਲਿਆਓ ਜੀ, ਮੋੜ ਲਿਓ ਹੈਪੀ। ਲਓ ਜੀ ਦਸ ਕਿਲੋ ਦੁੱਧ ਅੱਜ ਕਿੰਨੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਹੈ,
ਨਾ ਨਸਦਾ ਪੰਜਵਾਂ ਦਿਨ, ਪੰਜਵਾਂ ਦਿਨ ਨਾੜੂਆ ਨਾਲ ਵੱਛੀ ਦੇ।
ਪੰਜਾਂ ਦਿਨਾਂ ਦੀ ਆ, ਹਫਤੇ ਦੇ ਅੰਦਰ ਵਾਰੀ ਆ।
ਹਾਂਜੀ ਹਾਂਜੀ
ਲਓ ਵੀ ਹਫਤੇ ਦੇ ਅੰਦਰ ਅੰਦਰ ਹੀ ਸੂਆ। ਆਹ ਵੇਖੋ, ਆਹ ਵਿਖਾ ਦੇ। ਬਾਕੀ ਥਣ ਪੂਰਾ ਮੁੱਠੀ ਮੁੱਠੀ ਹੈ ਨਾ।
ਸੰਧੂ ਸਾਹਿਬ ਵੇਖੋ ਵੱਛੀ। ਹਾਂਜੀ,
ਆਹ ਲੈ,
ਠੰਡੀ ਧੀਰੀ ਭਾਵੇਂ ਬੈਠੇ ਰਹੋ ਥੱਲੇ ਵੱਛੀ ਦੇ, ਕੋਈ ਬਾਈ ਸ਼ਾਹੀ ਨਹੀਂ ਵੱਛੀ ਨੂੰ।
ਆਹ ਲੈ, ਕਰਾ ਦੇ ਚੈੱਕ।
ਹਾਂਜੀ, ਤਸੱਲੀ ਕਰੇ ਵੀਰ ਮੇਰਾ, ਕੋਈ ਨਹੀਂ ਆਪਾਂ ਕੋਈ ਹਨੇਰੇ ਸਵੇਰੇ ਜਾਪਦਾ ਨਾ ਤੇ ਵੀਡੀਓ ਪਾ ਦਾਂਗੇ ਆਪਾਂ।
ਹਾਂ ਬਾਕੀ ਥਣ ਬੜਾ ਸੁਆਦੀ ਹੈ, ਠੀਕ ਆ ਜੀ। ਥਣ ਤਕਰੀਬਨ ਅਰਲੀ ਵਰਗੇ ਥਣ ਆ, ਮੁੱਠੀ ਮੁੱਠੀ ਥਣ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਕੋਈ ਚੱਕਰ ਨਹੀਂ, ਸਿਰਫ ਨਾ ਵੱਛੀ ਤੁਹਾਨੂੰ ਪਤਾ ਕਾਲੀ ਕੂਲਾ ਜਾਨਵਰਾਂ ਵਾਲੇ ਹੁੰਦਾ ਵਾ।
ਆਪ ਵੱਛੀ ਪਹਿਲਾ ਸੂਆ ਤੇ ਮਗਰ ਵੀ ਵੱਛੀ ਆ।
ਲਓ ਲਓ
ਥੋੜਾ ਰਾਤ ਦਾ ਸਮਾਂ ਮੈਂ ਭਰਾਉਣ ਪਹਿਲਾਂ ਜ਼ਿਕਰ ਕਰਤਾ, ਰਾਤ ਦਾ ਸਮਾਂ ਸੱਤ।
ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ ਸੰਧੂ ਸਾਹਿਬ। ਟਾਈਮ ਮੈਂ ਜ਼ਰੂਰ ਆਉਣਾ ਵੀ ਘੰਟਾ ਦੋ ਘੰਟੇ ਚਵਾਈ ਤੋਂ ਲੇਟ ਹੋ ਜਾਵਾਂ ਵਾ, ਬਾਕੀ ਜਿੱਦਾਂ ਮਰਜੀ।
ਹਾਂ
ਅਗਲਾ ਕਹਿ ਦਿੰਦਾ ਸਿੰਗਾਂ ਵਾਲੀ ਆ, ਵੀਰ ਥਣ ਵਿਖਾ, ਕਹਿ ਦਿੰਦਾ ਵੀ ਆ ਵਿਰਲਾਂ ਦੇ ਲੱਗੇ ਫੁੱਲ।
ਹਾਂ ਲਓ ਜੀ, ਛਟਾਕਲ ਹੋਵੇ ਤੇ ਇੰਨਾ ਕੰਮ ਹੋਣਾ, ਇੰਨਾ ਸਬਰ ਹੀ ਨਹੀਂ ਕਰਨਾ ਤੇ।
ਨਾ ਜੀ ਨਾ, ਜਿੱਦਾਂ ਮਰਜੀ ਸੰਧੂ ਸਾਹਿਬ, ਅਗਲਾ ਕਹਿੰਦਾ ਸਿੰਗਾਂ ਵਾਲੀ, ਪਰ ਵੱਛੀ ਬਹੁਤ ਸੋਹਣੀ ਚੰਗੀ ਆ।
ਆ ਲੈ, ਹਾਂ
ਸੰਧੂ ਸਾਹਿਬ ਸਿੰਗ ਨਾ ਹੁੰਦੇ ਤੇ ਵੱਛੀ ਭਾਵੇਂ ਪਚਵੰਜਾ ਹਜ਼ਾਰ ਦੀ ਵੇਚ ਲੈਂਦੇ ਆਪਾਂ।
ਆ ਨਹੀਂ ਨਹੀਂ ਹਾਂ ਨਹੀਂ ਬੜੀ ਵਧੀਆ।
ਹਾਂਜੀ, ਬਹੁਤ ਬਾਕੀ ਸਵਾ ਸਾਹਿਬ ਚੰਗੀ ਵੀਰ ਜੀ ਵਿਖਾਓ।
ਦਸ ਕਿਲੋ ਇਸ ਵਕਤ ਦੁੱਧ ਹਨਾ, ਨਹੀਂ ਬਹੁਤ ਹੀ ਸਫਾਈ ਹੈ।
ਹਾਂਜੀ, ਸਾਹ ਵੇਖੋ ਕਿੱਡੀ ਵੱਛੀ।
ਆਹ ਵੇਖੋ, ਆਹ ਵੇਖੋ,
ਹਾਂਜੀ, ਕੋਈ ਬਾਈ ਸ਼ਾਹੀ ਨਹੀਂ, ਠੰਡੀ ਧੀਰੀ ਵੇਖ ਲਓ।
ਚਾਰ ਪੰਜ ਰਿਆ ਤੁਸੀਂ ਲਾ ਦੇਣ ਤੇ ਅਗਲੀ ਛੜ ਮਾਰ ਕੇ ਗਾਂਹ ਜਾਂਦੀ ਆ।
ਆ ਬਿਲਕੁਲ ਪੱਥਰ ਵਰਗਾ ਲੇਵਾ, ਸਾਫ ਸੁਥਰੀ ਆ, ਵੱਛੀ ਚੰਗੀ ਆ।
ਐ ਵੇਖ ਲਓ
ਹੈਪੀ, ਦਸ ਕਿਲੋ ਦੁੱਧ, ਕੀ ਮੁੱਲ ਕੀ ਪੜਤਾ?
ਸੰਧੂ ਸਾਹਿਬ, ਵੱਛੀ ਦਾ ਮੁੱਲ ਕਰਦੇ ਪੰਤਾਲੀ ਹਜ਼ਾਰ ਰੁਪਈਆ ਤੇ ਬਿਆਲੀ ਹਜ਼ਾਰ ਦੀ ਪਹੁੰਚ ਕਰ ਦਈਏ ਜੀ,
ਹਾਂ, ਸਹੀ ਸਹੀ ਜੈਸਨ ਵਾਲੀ ਗੱਲ ਕਰ, ਦੇਣ ਲੈਣ ਵਾਲੀ।
ਚਾਲੀ ਦੀ ਕਰ ਦਈਏ। ਹੋਰ ਦੱਸੋ।
ਦੱਸਾਂ ਹੀ ਚੱਕਰ ਏ, ਆਪਣੇ ਭੈਣ ਭਰਾ ਆ, ਤੁਸੀਂ ਕਮਾਈ ਕਰਨੀ ਦੋ ਰੁਪਈਏ, ਆਪਾਂ ਹਰੇਕ ਨੇ ਕਮਾਈ ਕਰਨੀ ਹੈ, ਜਾਇਜ਼ ਹੀ ਕਮਾਈ ਕਰਕੇ ਦੇ ਦਈਏ ਜੈਸ ਨੂੰ।
ਹਾਂਜੀ ਹਾਂਜੀ, ਬਸ ਜੀ ਬਸ। ਖੜੀ ਸੰਧੂ ਹਾਂ ਦੇ ਨਾਲ ਅਸੀਂ ਅਠੱਤੀ ਹਜ਼ਾਰ ਦੀ ਦੇਣੀ ਜੇ, ਇੱਕ ਸੌ ਰੁਪਈਆ ਛੋਟ ਕਰਨੀ ਜੇ।
ਅਠੱਤੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ।
ਕੋਈ ਵੀਰ ਮੇਰਾ ਸੈਂਤੀ ਵਾਲਾ ਉਹਨਾਂ ਫੋਨ ਲਾਵੇ, ਗੁੱਸਾ ਨਾ ਕਰੇ ਕੋਈ, ਸੈਂਤੀ ਵਾਲਾ ਉਹਨਾਂ ਵੀਰ ਮੇਰਾ ਫੋਨ ਲਾਵੇ ਕੋਈ।
ਹਾਂ
ਅਠੱਤੀ ਹਜ਼ਾਰ ਦੀ ਵੱਛੀ ਦਵਾਂਗੇ ਤੇ ਦਸ ਕਿਲੋ ਇੱਥੇ ਬਣਾ ਕੇ ਦਵਾਂਗੇ ਜਿਹੜਾ ਹੈਗਾ।
ਹਾਂ, ਠੀਕ ਆ। ਲਓ ਜੀ, ਮਗਰ ਵੀ ਵੱਛੀ ਏ, ਪੰਜਾਂ ਦਿਨਾਂ ਦੀ ਸੂਈ ਏ, ਪਲੂਣ ਪਹਿਲਾ ਸੂਆ।
ਹਾਂਜੀ, ਮਗਰ ਵੀ ਵੱਛੀ ਤੇ ਸੌ ਕਿਲੋਮੀਟਰ ਨਹੀਂ ਪਹੁੰਚ ਵੀਰ ਮੇਰਾ ਸੈਂਤੀ ਵਾਲਾ ਉਹਨਾਂ ਫੋਨ ਲਾਵੇ, ਗੁੱਸਾ ਕੋਈ ਨਹੀਂ, ਸੌ ਕਿਲੋਮੀਟਰ ਨਹੀਂ ਪਹੁੰਚ।
ਸਾਰੇ ਪਸ਼ੂਆਂ ਦੀ ਸੌ ਕਿਲੋਮੀਟਰ ਪਹੁੰਚ ਤੇ। ਲਓ ਜੀ, ਸੌ ਕਿਲੋਮੀਟਰ ਪਹੁੰਚ, ਅਠੱਤੀ ਹਜ਼ਾਰ ਦੇ ਵਿੱਚੋਂ ਖੁਸ਼ੀ ਨਾਲ ਸੌ ਰੁਪਈਆ ਮਾਨਤਾਨ।
ਹਾਂਜੀ
ਅੱਗੇ ਨੈਕਸਟ ਵਿਖਾਉਣੇ ਆ ਭਰਾਵਾਂ ਨੂੰ।
ਸੰਧੂ ਸਾਹਿਬ, ਇਹ ਵੀ ਵੱਛੀ ਪਹਿਲਣ ਜੋ ਦੋ ਦੰਦ ਕੱਢ ਕੇ ਬਰਾਬਰ ਕਰਕੇ ਚੌਕ ਦੇ ਮਾੜੇ ਮਾੜੇ ਚੱਕੇ ਹੀ ਆ, ਕੋਈ ਦੋਂਦੀ ਗੱਲੇ ਕੋਈ ਚੌਗੀ ਗੱਲੇ।
ਹਾਂ ਹਾਂ, ਲਓ ਜੀ, ਕੋਈ ਦੋਂਦੀ ਚ ਗਿਣ ਲੇ, ਚੌਕ ਤੇ ਸਿੱਟ ਕੇ ਮਾੜੇ ਮਾੜੇ ਚੱਕੇ ਆ।
ਸੰਧੂ ਸਾਹਿਬ ਜਿਹੜਾ ਲੀਟਰ ਵਾਲਾ ਹੋਊਗਾ ਉਹ ਗਿਆਰਾਂ ਸਾਢੇ ਗਿਆਰਾਂ ਕਿਲੋ ਹੋਊਗਾ ਤੇ ਕੰਡੇ ਰੱਖਣ ਵਾਲਾ ਦਸ ਕਿਲੋ ਦਾ ਮਰਜ਼ੀ ਰੱਖੀ ਜਾਏ।
ਆ ਆ
ਲੈ ਪੁੱਤ, ਇਹ ਵੀ ਪਹਿਲਣੀ ਆ ਵੱਛੀ।
ਹਾਂ, ਠੀਕ ਆ। ਹਾਂ, ਪਹਿਲਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਸੂਈ ਨੂੰ ਦਸ ਦਿਨ ਹੋ ਗਏ ਜੋ, ਮਗਰ ਵੱਛਾ।
ਮਗਰ ਕੀ ਇਹਦੇ? ਮਗਰ ਬੱਚਾ।
ਹਾਂਜੀ ਸੰਧੂ ਸਾਹਿਬ ਦਸ ਕਿਲੋ ਜਿਹੜਾ ਵੀਰ ਮੇਰਾ ਕੰਡੇ ਰੱਖ ਲੇ ਤੇ ਜੇ ਲੀਟਰ ਮਾਰਨਾ ਤੇ ਗਿਆਰਾਂ ਕਿਲੋ ਇਹ ਮਾਰ ਲੇ,
ਦੁੱਧ ਕਿੰਨਾ ਦੱਸਿਆ ਜੇ? ਹਾਂ, ਲਓ ਜੀ, ਦਸ ਕਿਲੋ ਮੰਨ ਕੇ ਚੱਲੋ, ਦਸ ਕਿਲੋ ਮੰਨ ਕੇ ਚੱਲੋ ਮੇਰੇ ਭਰਾ, ਠੀਕ ਆ ਜੀ ਜਿਹੜਾ।
ਦਸ ਕਿਲੋ ਮੰਨ ਕੇ ਲਓ ਤੁਸੀਂ। ਬਾਹਲੀ ਵੱਡੀ ਨਹੀਂ ਜੇ ਵੱਛੀ ਦੀ ਉਮਰ ਕੱਖ ਨਹੀਂ ਗੀ, ਬਾਕੀ ਮੀਡੀਅਮ ਤੋਂ ਪਲੱਸ ਆ, ਕੋਈ ਇਹ ਨਾ ਆਖੇ ਬਾਹਲੀ ਵੱਡੀ ਆ, ਹੈ ਸਾਫ ਸੁਥਰੀ ਆ।
ਠੀਕ ਆ। ਲਓ ਜੀ, ਠੀਕ ਆ ਜੀ।
ਹਾਂਜੀ ਆ ਵੇਖ ਲਓ ਵੱਛੀ,
ਸੋ ਮਗਰ ਬੱਚਾ ਨੇ ਦੇ, ਮਗਰ ਬੱਚਾ, ਬਾਕੀ ਵੱਛੀ ਥੱਲੇ ਦਸ ਕਿਲੋ ਦੁੱਧ ਆ ਦੋਸਤੋ, ਪਹਿਲਾ ਸੂਆ ਪਲੂਣ ਵੱਛੀ ਸੂਈ ਆ।
ਵੱਛਾ ਵੱਛਾ ਜੀ। ਹਾਂਜੀ ਸੰਧੂ ਸਾਹਿਬ ਸਫਾਈ ਵੇਖੋ ਵੱਛੀ ਨੂੰ ਕਿਦਾਂ ਦੀ, ਲੇਵਾ ਬਹੁਤ ਫਿੱਟ ਫਾੜ ਆ।
ਹਾਂ, ਲਓ ਜੀ, ਕਰੋ ਚੈੱਕ, ਪਲੂਣ ਵੱਛੀ ਆ।
ਕਹਿਣ ਵਾਲੇ ਆਪਾਂ ਦੰਦ ਵੀ ਚੈੱਕ ਕਰਾ ਦਿੰਨੇ, ਇਹੋ ਜੀ ਨਹੀਂ ਗੱਲ ਕੋਈ।
ਮੈਂ ਨਾ ਗੱਲ ਹੀ ਕੋਈ ਨਹੀਂ ਹੈਪੀ, ਜੇ ਹੋ ਸਕੇ ਤਾਂ ਕੋਈ ਨਹੀਂ ਜ਼ਰੂਰ।
ਲਓ ਲਓ ਜੀ ਆ ਵੇਖ ਲਓ
ਆਹ ਲੈ ਪੁੱਤ, ਵਿਖਾ ਦੇ, ਵਿਖਾ ਦੇ, ਲੈ ਲੈ ਵੀ, ਠੀਕ ਆ।
ਚੌਗੀ ਜੋ। ਆਹੋ ਕੋਈ ਇਹੋ ਜੀ ਨਹੀਂ ਗੱਲ, ਲੋ ਉਧਰ ਉਧਰ ਹੀ ਖਲੋਤੇ ਜੋ।
ਚੌਗੀ ਗਿਣੋ ਤੁਸੀਂ, ਚੌਗੀ ਵੱਛੀ ਮੰਨੋ, ਸਾਈਡਾਂ ਵਾਲੀਆਂ ਦੋ ਦੋ ਦੰਦੀਆਂ ਖੜੀਆਂ ਨੇ, ਠੀਕ ਆ।
ਹਾਂ ਚੌਗੀ ਗਣ ਕੇ ਲਓ ਮੇਰਾ ਵੀਰ। ਬਸ ਜੀ ਸੰਧੂ ਸਾਹਿਬ ਵੱਛੀ ਜਿਆਦੀ ਨਹੀਂ ਤੇ ਬਾਹਲਾ ਨਹੀਂ ਮੈਂ ਨਾ ਵੱਛੀ ਨੇ ਦੂਜੇ ਸੂਏ ਨੂੰ ਸੰਧੂ ਸਾਹਿਬ ਬ੍ਰਾਂਡ ਬਣਨਾ ਅਸਲੀ ਚੀਜ਼।
ਹਾਂ ਹਾਂ, ਮਾੜਾ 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 ਸਿੰਘ ਪੋਟਾ, ਡੇਢ ਡੇਢ ਪੋਟਾ ਸਿੰਘ ਹੈਗੇ ਆ।
ਇੱਕੋ ਹੀ ਸੰਧੂ ਸਾਹਿਬ ਮੜਾ ਜਾ ਪੋਟਿਆ ਤੇ ਫੋਰ ਜੀ ਆ ਵੱਛੀ, ਬਾਕੀ ਸਾਫ ਸੁਥਰੀ ਆ।
ਬਸ ਬਸ, ਐ ਹੈਪੀ ਐਨੂੰ ਕਰੀ ਵੀਰੇ, ਐਨੂੰ ਕਰ ਲਾ, ਐਨੂੰ ਐਨੂੰ ਮਾੜਾ ਕਰੀ, ਐਨੂੰ ਐਨੂੰ ਕਰਦੇ ਭਰਾ, ਐਨੂੰ ਕਰਦੇ, ਲੰਮੀ ਕਰਦੇ ਇਹਨੂੰ।
ਲਓ ਜੀ
ਇੱਥੋਂ ਜਸ਼ਨ ਆ ਮਾਰ ਕੇ ਵਿਖਾ, ਇੱਥੇ ਰੋਕ ਲਾ ਵੀ ਹੈਪੀ, ਇੱਥੇ ਰੋਕ ਲਾ ਮਾੜਾ ਜਿਹਾ, ਆਹ ਲੈ ਵਿਖਾ ਦੇ, ਵਿਖਾ ਦੇ, ਠੀਕ ਆ।
ਖੁੱਲੇ ਖੁੱਲੇ
ਥਾਣ ਥੂਣ ਚਾਰੇ ਆ, ਦਸ ਕਿਲੋ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਆ ਜੇ,
ਚੋਣ ਏਡੀ ਸੰਧੂ ਸਾਹਿਬ ਚੰਗੀ ਛਾਡੀ ਗੱਲਾਂ ਤੋਂ ਚੌਵਾਂ ਡੰਗਰਾਂ ਦੇ ਭੂਰ ਛਿੱਟਾ ਥਾਣ ਬਾਅਦ ਘੱਟ ਹੋਵੇ ਆਪਾਂ ਕਹਦਾ ਵੀ ਗੱਡੀ ਦਾ ਕਿਰਾਇਆ ਆਪਾਂ ਦੇਵਾਂਗੇ।
ਠੀਕ ਆ। ਆ ਹਾਂ, ਮਤਲਬ ਕੋਈ ਫਾਲਟ ਕੋਈ ਨੁਕਸ ਵਾਲੀ ਗੱਲ ਨਹੀਂ ਗੀ।
ਹਾਂਜੀ ਨਾ ਜੀ ਨਾ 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 ਤਸੱਲੀ ਕਰੇ ਵੀਰ ਮੇਰਾ।
ਲਓ ਵੀ ਚਲੋ ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦਾ, ਆਪਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਵਪਾਰੀ ਭਰਾ ਚਲੋ ਜਲ ਪਾਣੀ ਹਰੇਕ ਨੇ ਲੈਣਾ ਹੁੰਦਾ, ਤਸੱਲੀ ਕਰਿਆ ਕਰੋ ਮੇਰਾ ਭਰਾ।
ਇਹਦਾ ਮੁੱਲ ਪੁੱਛ ਕੇ ਆ ਮੁੱਲ
ਜੇਕਰ ਤਸੱਲੀ ਦੇ ਵਿੱਚ ਕੋਈ ਡਿਫੈਕਟ ਨਿਕਲੇ, ਪਸ਼ੂ ਛੱਡ ਕੇ ਚਲੇ ਜਾ ਕਰੋ, ਸਾਈ ਤੁਹਾਡੀ ਉਵੇਂ ਦੀ ਜਿਵੇਂ ਤੁਹਾਨੂੰ ਮਿਲ ਜੂਗੀ।
ਜਾ ਬਸ ਜੀ ਤਸੱਲੀ ਕਰੇ ਆਪਾਂ ਸੰਧੂ ਆ ਗੱਲ ਨੇ, ਕਿਉਂਕਿ ਜਦੋਂ ਮੋੜ ਮਰੀਏ ਸੰਧੂ ਪਈ ਦਾ ਨਾ ਉਦੋਂ ਕੰਮ ਔਖਾ ਹੋ ਜਾਂਦਾ, ਵੀ ਸਾਡੀਆਂ ਕੋਈ ਮੋੜਦਾ ਨਹੀਂ ਮਗਰ।
ਇੱਧਰ ਹਾਂ ਹਾਂ,
ਸੰਧੂ ਆਪਾਂ ਮਰੀਆਂ ਦੇ ਭਰੇ ਤੁਹਾਨੂੰ ਪਤਾ ਹੀ ਆ ਇਹਦੇ।
ਲੈ ਵੀ ਆਹ ਵੇਖੋ, ਠੀਕ ਆ, ਦਸ ਕਿਲੋ ਵੀਰ ਨੇ ਦੱਸਿਆ, ਦਸ ਕਿਲੋ ਆਪਦਾ ਚੋ ਕੇ ਤਸੱਲੀ ਕਰੋ।
ਤਸੱਲੀ ਕਰੋ।
ਇਹਦਾ
ਵੇਖੋ ਵੱਛੀ ਨੂੰ ਲੇਵਾ ਕਿਹੜਾ ਲੱਗਾ, ਲਓ।
ਹੈਪੀ, ਇਹਦਾ ਮੁੱਲ ਬੋਲ ਕੀ ਕਰਦੇ ਆ ਪਹਿਲਾਂ ਵੱਛੀ ਦਾ?
ਸੰਧੂ ਸਾਹਿਬ ਵੱਛੀ ਇਹ ਵੀ ਚਾਲੀ ਬਤਾਲੀ ਦਾ ਹੱਕ ਰੱਖਦੀ ਆ, ਤੇ ਜਿਹੜੀ ਇਹਦੀ ਪਹੁੰਚ ਕਰਨੀ ਆਪਾਂ ਸੈਂਤੀ ਹਜ਼ਾਰ ਦੀ ਪਹੁੰਚ ਕਰਨੀ ਵੱਛੀ ਦੀ, ਬਿਲਕੁਲ ਜਾਇਜ਼ ਜਿਹੜੀ ਸੈਂਤੀ ਹਜ਼ਾਰ ਦੀ ਪਹੁੰਚ ਆ।
ਹਾਂਜੀ। ਹੂੰ ਸੈਂਤੀ ਦੀ ਥੋੜਾ ਵਾਧਾ ਜਾਇਜ਼ ਕਰਦੇ, ਕਿੰਨਾ ਕਰਦਾ?
ਹਾਂਜੀ, ਜਾਇਜ਼ ਕਰ ਛੱਤੀ ਹਜ਼ਾਰ ਦੀ ਕਰ ਦਾਂਗੇ।
ਕਰਦੇ ਜਾਇਜ਼ ਮਾਨਤਨ ਕਰਕੇ ਹੈ ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਸੌ ਕਿਲੋਮੀਟਰ ਤਾਈਂ ਪਹੁੰਚ ਆ।
ਲਓ ਜੀ, ਹਾਂ
ਵੀਰ ਮੇਰੇ ਕੋਲ ਜਿਆਦੀ ਕਸਾਈ ਨਾ ਕਰੇ, ਸਾਫ਼ ਵੇਖੋ ਵੱਛੀਆਂ ਕੰਨੀਆਂ ਨੇ।
ਹਾਂ, ਛੱਤੀ ਹਜ਼ਾਰ ਦੀ ਵੱਛੀ ਮਿਲ ਜੂ ਮੇਰੇ ਭਰਾਵੋ।
ਕੋਈ ਇਹ ਨਹੀਂ ਵੀ ਆ ਜਿਹੜੇ ਥਣ ਹੋਣਗੇ ਤੇ ਕੁੜੀ ਆਪਦੇ ਪੈਰ ਥੱਲੇ ਆਣਗੇ, ਥਣ ਵੀ ਐਵੇਂ ਉਹਨਾਂ ਦੇ, ਚਵਾਈ ਬਹੁਤ ਜ਼ਿਆਦੀ ਚੰਗੀ, ਪਸਮਾ ਪਸਮੂਗੇ ਬਹੁਤ ਥਣ ਕੱਢਦੀਆਂ ਵੱਛੀਆਂ।
ਠੀਕ ਆ ਜੀ। ਲਓ ਜੀ, ਦਸ ਕਿਲੋ ਦੁੱਧ, ਪਹਿਲਣ ਵੱਛੀ, ਪੰਜਾਂ ਦਿਨਾਂ ਦੀ ਸੂਈ, ਮਗਰ ਵੀ ਵੱਛੀ, ਮਗਰ ਵੱਛਾ ਉਹਦੇ ਵੱਛੀ।
ਨਹੀਂ ਮਗਰ ਵੱਛਾ ਦੇ ਉਹਦੇ ਵੱਛੀ ਆ।
ਠੀਕ ਆ ਭਰਾ, ਓਕੇ।
ਹਾਂਜੀ ਹਾਂਜੀ, ਛੱਤੀ ਹਜ਼ਾਰ ਦੀ ਪਹੁੰਚ।
ਸੈਂਤੀ ਹਜ਼ਾਰ ਦੀ, ਛੱਤੀ ਹਜ਼ਾਰ ਦੀ ਪਹੁੰਚ,
ਕੋਈ ਵੀਰ ਮੇਰਾ ਪੈਂਤੀ ਵਾਲਾ ਫੋਨ ਨਾ ਲਾਵੇ, ਸਿਰਫ ਮਿਹਰਬਾਨੀ ਆ ਵੀ ਕਹੂੰਗੀ ਮੁੱਲ ਆਪਾਂ ਕੀਤੀ ਜਿੰਨੇ ਕੁ ਲੈਣੇ ਆ।
ਬਸ ਜਿਹੜਾ ਲੈ ਲੈਣਾ। ਠੀਕ ਆ ਜੀ, ਮਤਲਬ
ਹਾਂਜੀ, ਕਿਉਂਕਿ ਜੇ ਮੁੱਲ ਕਰਾਉਣਾ ਤੇ ਫਿਰ ਇਹਦਾ ਆਪਾਂ ਪੰਤਾਲੀ ਹਜ਼ਾਰ ਕਰ ਲੈਣੇ, ਮੁੜ ਕੇ ਠਾਉਣ ਤੇ ਫਾਇਦਾ ਕੋਈ ਨਹੀਂ।
ਬਿਲਕੁਲ ਬਿਲਕੁਲ।
ਸਿਰਫ ਛੱਤੀ ਹਜ਼ਾਰ ਦੀ ਪਹੁੰਚ, ਇੱਕ ਸੌ ਦਾ ਨੋਟ ਛੋੜ ਹੁੰਦੀ
ਇੱਧਰ ਬਾਅਦ ਇੱਕ ਮੇਰੇ ਭਰਾ ਨੂੰ ਇੱਕ ਝੋਟੀ ਵਿਖਾਉਣੀ ਆ, ਪਹਿਲਣ ਕਿ ਦੂਜੇ ਸੂਏ?
ਬ੍ਰਾਂਡ ਹੀ।
ਪਹਿਲਣ ਹੈਪੀ, ਪਹਿਲਾ ਸੂਆ,
ਸਮਝੋ ਦੂਜਾ ਸੂਆ।
ਦੂਜਾ ਸੂਆ ਝੋਟੀ ਮਗਰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸਮਝੋ ਹਫਤਾ ਆ ਗਿਆ ਸੂਈ ਨੂੰ, ਕੱਟਾ ਮਗਰ
ਹਫਤੇ ਦੀ ਸੂਈ ਆ, ਆ ਮਗਰ ਕੱਟਾ। ਝੋਟੀ ਦੋਸਤੋ ਦੂਜਾ ਸੂਆ, ਮਗਰ ਕੱਟਾ, ਹਫਤੇ ਦੀ ਸੂਈ ਹੈ, ਛੋਟਾ ਸਿੰਗ ਆ, ਬਿਲਕੁਲ ਕੋਕਾ ਪੀਸ, ਮੁੰਦਰੀ ਆ ਕਰਾ ਦੇ ਚੈੱਕ।
ਆ, ਕੱਟਾ ਮਗਰ। ਸੰਧੂ ਸਾਹਿਬ ਸਿੰਗੀ ਵੇਖੋ ਝੋਟੀ ਦੀ, ਹਾਂ ਛੋਟਾ ਬ੍ਰਾਂਡ ਜਿਹਨੂੰ ਆਂਦੇ ਆ ਮੁੰਦਰੀ। ਹਾਂ, ਅਗਲਾ ਕਹਿ ਜਾਂਦਾ ਇਹਦੇ ਸਾਨੀ ਨਹੀਂ ਰੁਪਈਆ ਲੰਘਦਾ, ਉਂਗਲ ਹੀ ਦੋ ਮਹਾਂ ਹੀ ਪੈਂਦੀਆਂ ਔਖੀਆਂ।
ਲੈ ਲੈ ਆ ਅੜ ਗਿਆ ਹੀ ਮੇਰਾ।
ਹਾਂਜੀ, ਤੁਹਾਡੀਆਂ ਉਂਗਲਾਂ ਅੜ ਗਈਆਂ ਇਹਦੇ ਚ। ਝੋਟੀ ਸਿੰਗੀ ਵੇਖੋ, ਸਾਫ ਸੁਥਰੀ ਵੇਖੋ ਝੋਟੀ।
ਲੈ ਇਸ ਹੈਪੀ ਇਹਦੇ ਥੱਲੇ ਅੱਜ ਦੁੱਧ ਕਿੰਨਾ ਹੋਣਾ?
ਸੰਧੂ ਦਸ ਕਿਲੋ ਹੋਊਗਾ, ਨੌ ਕਿਲੋ ਜਿੱਦਾਂ ਮਰਜ਼ੀ ਵੀਰ ਮੇਰਾ ਲੀਟਰ ਮਾਰੀ ਜਾਵੇ ਤੇ ਕੰਡੇ ਰੱਖ ਲੈ।
ਹਾਂ, ਬਾਕੀ ਬੱਚੇ ਬੁੱਚੇ ਤਾਂ ਪੂਰੀ ਸਹਿਮਤ ਕਰਮ ਵਾਲੀ।
ਪੂਰੀ ਸਾਹ ਧਾਰਾ ਮਰਾ ਦਾਂਗੇ, ਬੱਚਾ ਲਾ ਕੇ। ਹੋਰ ਦੱਸੋ, ਧਾਰਾ ਮਰਾ ਦਾਂਗੇ, ਕੋਈ ਦਿੱਕਤ
ਸੋ ਝੋਟੀ ਇਹ ਦੋਸਤੋ ਦੂਜਾ ਸੂਆ ਸੂਈ ਏ, ਮਗਰ ਕੱਟਾ, ਦਸ ਕਿਲੋ ਨੌ ਕਿਲੋ ਦੀ ਗਰੰਟੀ,
ਨੌ ਕਿਲੋ ਸੰਧੂ ਸਾਹਿਬ ਗਰੰਟੀ, ਗਰੰਟੀ ਗੁੰਡੀ ਸਾਹਿਬ ਇੱਥੇ ਚੋਹ ਆਣ ਕੇ ਤਸੱਲੀਆਂ ਕਰੋ ਬਸ ਬਸ ਜੀ ਬਸ।
ਨੌ ਕਿਲੋ ਦੀ ਆ ਤਸੱਲੀਆਂ ਕਰੋ। ਸੋ ਗਰੰਟੀਆਂ ਕਾਹਦੀਆਂ ਨੇ? ਬਾਕੀ ਮੇਰਾ ਭਰਾ ਜੋ ਦੱਸੂਗਾ, ਜੋ ਦੱਸਿਆ ਜਾਊਗਾ।
ਆਪਾਂ ਸੰਧੂ ਗੱਲ ਕਰਾਂਗੇ ਸਿੱਧੀ, ਤਸੱਲੀ ਕਰੋ ਇੱਥੇ, ਕਿਉਂਕਿ ਰਕਮਾਂ ਲਾਉਣੀਆਂ ਏ।
ਹਾਂ,
ਮੁੜ ਅਗਲਾ ਕੱਲ ਨੂੰ ਕਹਿ ਦਿੰਦਾ ਭਾਜੀ ਇਹ ਘਟ ਗਈ ਏ, ਵੱਧ ਗਈ ਆ, ਜਦੋਂ ਪਾਉਣਾ ਕੱਖ ਨਹੀਂ।
ਨਹੀਂ ਨਹੀਂ ਨਹੀਂ, ਪੈਸਾ ਲਾਉਣਾ ਕਿਸੇ ਨੇ।
ਸੰਧੂ ਪੈਸੇ ਲਾਉਣੇ ਆ।
ਹੈਪੀ ਇੱਥੇ ਰੋਕ ਲਾ ਭਰਾ। ਲੈ
ਸੰਧੂ ਸਾਹਿਬ ਜੀ ਆਨੇ ਦੇ ਖਲੋਇਓ, ਆਪਾਂ ਹੁਣੇ ਧਾਰਾ ਮਰਾ ਦੇਣੇ, ਬੱਚਾ ਲਾ ਕੇ, ਫਿਰ ਕਿਹੜੀ ਗੱਲ ਆ।
ਹਾਂ,
ਸਿੱਧੀ ਪੁੱਤ
ਲਓ ਬੇਟੀਆ ਜੀ, ਸੋ ਦੂਜਾ ਸੂਆ ਝੋਟੀ ਵਿਖਾ ਦਿੱਤੀ ਭਰਾਵਾਂ ਨੂੰ। ਠੀਕ ਆ ਜੀ, ਦਸ ਕਿਲੋ ਨੌ ਦੀ ਤਸੱਲੀ ਆ।
ਲੈ ਆ ਲੈ
ਬਾਕੀ ਮੇਰਾ ਭਰਾ ਚੋਇਆ ਕਰੋ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਤਸੱਲੀਆਂ ਜ਼ਰੂਰ ਕਰਿਆ ਕਰੋ।
ਲਿਆ ਪੁੱਤ ਬਾਲਟੀ ਫੜ ਕੇ ਲਿਆ, ਲਿਆ ਪੁੱਤ ਮੇਰਾ ਬਾਲਟੀ ਫੜ ਕੇ।
ਲੈ ਪੁੱਤਰ ਬਾਲਟੀ ਫੜ ਲਿਆ।
ਪਸਮਾ ਪਾ ਕੇ ਨਾ ਜੇ ਝੋਟੀ ਦਾ, ਫੇਰ ਤੁਹਾਨੂੰ ਧਾਰ ਖੋਣੀ ਤੇ ਵੇਖੋ ਸੰਧੂ ਸਾਹਿਬ ਡਾਂਗ ਹੀ ਆ।
ਲੈ ਆ ਲੈ,
ਅਜੇ ਪਸਮਾ ਪਾ ਲੈਂਦੇ ਝੋਟੀ ਨੂੰ, ਫੇਰ ਅਸਲ ਕਮਾਲ ਵਿਖਾਉਂਦੇ ਝੋਟੀ ਦਾ ਆਪਾਂ।
ਹਾਂ ਇਹ ਵੀ ਕੋਕਾ
ਚੋਣ ਜਾਂ ਐਵੇਂ ਡਾਂਗਾਂ ਹੁੰਦੀਆਂ ਵੇਖ ਲਓ, ਇਹਦੇ ਖੜਾਕ ਆਉਂਦਾ ਨਾ।
ਵੀ ਜਿਵੇਂ ਡਾਂਗਾ ਵਰਦੀਆਂ।
ਇਹ ਲਓ ਜੀ,
ਉਹ ਜਿਵੇਂ ਪ੍ਰੇਮ ਢਿੱਲੋਂ ਦਾ ਵੀ ਆਵਾਜ਼ ਆਉਂਦੀ ਰੱਖ ਰੱਖ ਦੀ।
ਆਹਾ, ਉਹੀ ਹਿਸਾਬ ਹੋਇਆ ਪਿਆ ਤੇ
ਅੱਛਾ, ਉਹੀ ਗੱਲ ਆ ਹੈ ਵੀ ਡਾਂਗਾਂ ਹੀ ਵਰਦੀਆਂ ਹੈਪੀ ਆਖਣ ਡਿਆ, ਠੀਕ ਹੈ ਜੀ। ਮੋਟੀ ਧਾਰ ਆ, ਬਾਕੀ ਕਿਸੇ ਰਕਮ ਦਾ ਭੂਰ ਛੱਟਾ ਉਹ ਸਾਰੇ ਵੀਰਾਂ ਨੂੰ ਵਿੱਚ ਚੀਜ਼ ਦੇਸੀ ਪੈਣੀ ਆ, ਠੀਕ ਆ। ਤੇ
ਸਮਝਾ ਭੂਰ ਨਹੀਂ, ਚੋਣ ਹੀ ਮੈਂ ਜਿਆਦੀ ਪੋਲੀ ਆ।
ਅੱਛਾ
ਖੁੱਲਿਆ ਪੁੱਤ, ਵੇਖੀ ਹੁਣ ਆਉਂਦੀ ਤਾਂ ਉਹਨੂੰ ਬਾਲਟੀ। ਸੰਧੂ ਸਾਹਿਬ ਵੇਖੋ ਚੋਣ ਮੈਂ ਕਿੱਡੀ ਚੰਗੀ ਆ, ਠੰਡੀ ਧੀਰੀ, ਮੇਰਾ ਕੋਈ ਵੀਰ ਚੋਵੇ ਭਾਵੇਂ ਭੈਣ ਚੋਵੇ, ਕੋਈ ਕੋਈ ਦਿੱਕਤ ਨਹੀਂ।
ਲੈ ਵੀ ਬਿਲਕੁਲ ਓਕੇ ਰਿਪੋਰਟ ਆ, ਠੀਕ ਆ ਜੀ। ਇਹ ਚਵਾਈ ਤੁਹਾਨੂੰ ਥੋੜੀ ਜਿਹੀ ਦਿਖਾਤੀ ਹੈ ਵਿੱਚ।
ਹਾਂ ਉਹ ਤੇ ਬੱਚਾ ਛੱਡ ਦੇ। ਆ ਵੇਲੋ ਸੰਧੂ ਸਾਹਿਬ, ਨਿੱਘੀ ਧੀਰੀ ਝੋਟੀ।
ਹਾਂ ਠੀਕ ਆ ਪੁੱਤ, ਫੜ ਦੋ ਦੁੱਧ ਫੜ ਦੋ, ਠੀਕ ਆ। ਹੈਪੀ ਆ ਜਾ ਇੱਧਰ ਮੇਰੇ।
ਆਹੋ
ਹੈਪੀ, ਇਹਦਾ ਮੁੱਲ, ਇਹਦੀ ਡਿਮਾਂਡ ਦੱਸ ਭਰਾ ਕੀ ਕਰਦੇ ਆ, ਮੁੱਲ ਕੀ ਕਰਦੇ ਕੱਟੀ ਦਾ?
ਉਹ ਤੇ ਬੱਚਾ ਛੱਡ ਦੇ ਥੱਲੇ ਦੇ, ਬੱਚਾ ਛੱਡ ਦੇ। ਹਾਂਜੀ ਸੰਧੂ ਝੋਟੀ ਦੇ ਵੇਖਦੀ ਇੱਕ ਪੰਜ ਦੀ ਤੇ ਲੱਖ ਚੋਂ ਦੋ ਹਜ਼ਾਰ ਛੋੜ ਤੇ ਅਠਾਨਵੇਂ ਹਜ਼ਾਰ ਦੀ ਝੋਟੀ ਦੀ ਪਹੁੰਚ ਕਰ ਦਾਂਗੇ ਆਪਾਂ।
ਹਾਂਜੀ ਹਾਂ, ਜਾਇਜ਼ ਕਰਕੇ
ਫਿਰ ਹਾਂ ਨਾ ਪਚਾਨਵੇਂ ਹਜ਼ਾਰ ਦੀ ਝੋਟੀ ਦੇਣੀ ਹੁਣ।
ਲੈ ਵੀ।
ਹਾਂਜੀ ਪਚਾਨਵੇਂ ਹਜ਼ਾਰ ਦੀ ਪਹੁੰਚ ਹੋਣੀ, ਨੌ ਕਿਲੋ ਵੀਰ ਮੇਰਾ ਜਿੱਦਾਂ ਮਰਜ਼ੀ ਸੇ ਭਾਵੇਂ ਦਸ ਦਿਨ ਚੋਵੇ ਆਪਣੇ ਘਰੇ ਵਧੂਗੀ ਹੈ ਨਹੀਂ ਧੱਕਾ ਹੋਣਾ ਜੋ ਪਹੁੰਚ ਨਹੀਂ ਫੇਰ ਹੋਣੀ,
ਸੋ ਝੋਟੀ ਬਾਨਵੇਂ ਦੀ ਨਹੀਂ ਹੁੰਦੀ, ਬਾਨਵੇਂ ਦੀ, ਬਾਨਵੇਂ ਦੀ ਵੇਖ ਲਾ, ਪਹੁੰਚ ਫਿਰ ਆਪੇ ਲੈ ਜਾਣਗੇ ਭੈਣ ਭਰਾ।
ਆਪੇ ਲੈ ਜਾਣਗੇ।
ਲਓ ਜੇ ਪਹੁੰਚ ਕਰਾਉਣਾ ਫਿਰ ਪਚਾਨਵੇਂ ਆ, ਉਹ ਤਰ੍ਹਾਂ ਲੈ ਜਾਣਗੇ ਬਾਨਵੇਂ।
ਫਿਰ ਪਚਾਨਵੇਂ ਦੀ ਸਿਰਫ ਹੱਥ ਬੰਨ ਕੇ ਬੇਨਤੀ ਆ, ਵਿੱਚੋਂ ਛੋੜ ਹੀ ਹੋਣੀ ਜੋ ਵੀਰ ਮੇਰਾ।
ਲਓ ਵੀ ਹਾਂ ਹਾਂ ਲਓ ਜੇ ਪਚਾਨਵੇਂ ਦੀ, ਪਚਾਨਵੇਂ ਦੀ ਹੈਪੀ ਦਾ ਪਹੁੰਚ ਪੁੱਗਦੀ ਆ, ਬਾਨਵੇਂ ਦੀ ਇੱਥੇ ਆਣ ਕੇ ਆਪੇ ਲੈ ਜਾਓਗੇ ਤੇ ਬਾਨਵੇਂ ਹਜ਼ਾਰ ਦੀ ਤੁਹਾਨੂੰ ਝੋਟੀ ਮਿਲ ਜੂਗੀ।
ਬਾਨਵੇਂ ਲੈ ਜੂ ਕੋਈ ਤੇ ਕਿਰਾਇਆ ਉਹਦਾ, ਨਹੀਂ ਤੇ ਪਚਾਨਵੇਂ ਦੀ ਪਹੁੰਚ ਕਰਦਾ ਸੌ ਕਿਲੋਮੀਟਰ ਤਾਈਂ। ਸੰਧੂ ਸਾਹਿਬ ਝੋਟੀ ਬਹੁਤ ਸਾਫ ਸੁਥਰੀ ਆ, ਸਿੰਗ ਸੁੰਗਾ ਨਿੱਕਾ, ਦੋ ਤੁਹਾਡੇ ਸਾਹਮਣੇ ਬਚਵਾਈ ਕਰਾਤੀ ਆ ਬਸ ਜੀ।
ਠੀਕ ਆ ਭਰਾ, ਆਪਾਂ ਚੀਜ਼ ਦਿਖਾਤੀ ਆ, ਚਵਾਈ ਦਿਖਾਤੀ ਆ, ਇਹ ਵਹਿੜਾ ਤੁਹਾਨੂੰ ਦਿਖਾਤੀਆਂ, ਜਾਇਜ਼ ਪੜਤੇ ਆ, ਕੋਈ ਸੈਂਤੀ, ਕੋਈ ਪੰਤਾਲੀ, ਕੋਈ ਪੰਜਾਹ, ਬਵੰਜਾ, ਠੀਕ ਆ ਜੀ।
ਆ ਵੇਖੋ ਜੀ, ਵੇਖੋ ਸਾਹਿਬ ਜੀ, ਲਓ ਵੈ ਵੱਛੀ ਨੂੰ ਲੇਵਾ ਲੱਗਾ, ਹੈਗੀ ਨਾ ਕੋਈ ਅਸਲ ਬ੍ਰਾਂਡ।
ਆਹ ਵੇਖੋ ਨਾ,
ਇਹ ਸਿਰਫ ਛੱਤੀ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤਾਈਂ।
ਠੀਕ ਹੈ ਭਰਾ।
ਹਾਂਜੀ
ਲਓ ਵੀ ਆਹ ਜਿਹੜੀ ਝੁੰਗੀ ਆਹ ਕਰੋ ਚੈੱਕ,
ਇਹਦੀ ਅਠੱਤੀ ਹਜ਼ਾਰ ਦੀ ਪਹੁੰਚ ਆ, ਦਸ ਕਿਲੋ ਬੌਲੀ ਮਗਰ ਵੱਛੀ।
ਠੀਕ ਆ। ਇੱਧਰ ਇੱਕ ਨਾਗ ਸੀ ਜਿਹੜਾ
ਇਹਦੇ ਕੋਲ ਦੁੱਧ ਲੀਟਰ ਵਾਲਾ ਚੌਦਾਂ ਕਿਲੋ, ਕੰਡੇ ਰੱਖਣ ਵਾਲਾ ਬਾਰਾਂ ਕਿਲੋ।
ਆ।
ਇਹਦੀ ਸੰਤਾਲੀ ਹਜ਼ਾਰ ਦੀ ਪਹੁੰਚ।
ਲਓ ਵੀ ਡਨ ਹੋ ਗਿਆ ਕੰਮ।
ਹਾਂਜੀ ਹਾਂਜੀ
ਸੋ ਚਾਰ ਪਸ਼ੂ ਸੀਗੇ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ ਆ ਤੇ ਜਰੂਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਸੋ ਹੈਪੀ ਭਰਾ ਦਾ ਅਰੇਂਜਮੈਂਟ ਸੀਗਾ ਅੱਜ, ਠੀਕ ਆ ਜੀ। ਥੋੜਾ ਇੱਕ ਵੇਲਾ ਹੋ ਗਿਆ, ਬਾਕੀ ਫੇਰ ਵੀ ਤੁਹਾਨੂੰ ਤਸੱਲੀ ਨਾਲ ਜਿੰਨਾ ਵੀ ਹੋ ਸਕਦਾ ਪਸ਼ੂ ਆਪਾਂ ਦਿਖਾ ਦਿੱਤੇ ਆ। ਬਾਕੀ ਨੰਬਰ ਹੈਪੀ ਆਪਣੇ ਕਰਦੇ ਸਾਂਝੇ।
ਨੰਬਰ ਸਮਝੋ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ ਜੀ।
ਹਾਂਜੀ
ਸੋ ਧੰਨਵਾਦ ਸਾਰੇ ਭਰਾਵਾਂ ਦਾ, ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆ।
ਇਹ ਸਮਝੋ ਵੀਰ ਕਹਿ ਦਿੰਦੇ ਬੁਰਜ ਕਿੱਥੇ ਕਿ ਸਮਝੋ ਪੱਟੀ ਦੇ ਸੈਂਟਰ 'ਚ ਸਰਹਾਲੀ ਦੇ ਲਾਗੋ ਲਾ ਗਿਆ। ਇਧਰ ਵੀਰ ਆ ਉਹ ਹਰੀਕਾ ਲਾਗੇ ਵਾਲੇ ਬੁਰਜ ਉੱਥੇ ਚਲੇ ਗਿਆ।
ਇਹ ਸਰੇ ਪੱਟੀ ਤੋਂ ਸਰਹਾਲੀ ਰੋਡ ਤੇ ਬੁਰਜ ਹੀ ਆ।
ਠੀਕ ਆ ਜੀ, ਠੀਕ ਆ।
ਹਾਂਜੀ।
ਲੈ ਵੀ ਆਂਦਾ ਵੀ ਵੀਰ ਆਂਦੇ ਵੀ ਬੁਰਜ ਕਿੱਥੇ ਹੈਗਾ, ਆਪੇ ਤੁਹਾਨੂੰ ਪਤਾ ਲੱਗ ਜੂਗਾ ਜਦੋਂ ਉਹ ਜੋ ਸਵੱਲਾ ਮਾਲ ਮਿਲਿਆ ਆਟੋਮੈਟਿਕ ਪਤਾ ਲੱਗ ਜਾਣਾ ਬੁਰਜ ਕਿੱਥੇ ਆ।
ਬਸ ਹਾਂ, ਬੁਰਜ ਕਿੱਥੇ ਆ।
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।